ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਾਰੀ ਸੈਂਟਰ ਦੀ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਤੇ ਸਾਰੇ ਦੇਸ਼ ਤੇ ਪੰਜਾਬ ਦੇ ਲੋਕਾਂ ਵੱਲੋਂ ਮੈਂ ਬੇਨਤੀ ਕਰਦਾ ਉਹਨਾਂ ਦੀ ਸਿਹਤ ਬਹੁਤ ਜ਼ਰੂਰੀ ਆ ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਹਰੇ ਚੁੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਕਰ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨਾਲ ਲਗਾਤਾਰ ਵਾਰਤਾ ਹੈ ਜਿਹੜਾ ਉਹ ਕਰ ਨਹੀਂ ਇਹ ਤੇ ਕਰਨਾ ਚਾਹੁੰਦੀ ਹੈ ਬਹੁਤ ਹੀ ਮੈਂ ਹੁਣ پارਲੀਮੈਂਟ ਸੈਸ਼ਨ ਚੱਲ ਰਿਹਾ ਹਰ ਮਿਨਿਸਟਰ ਹਰ ਸੀਨੀਅਰ ਜੀਪੀ ਸਾਡੇ ਜਿੰਨੇ ਵੀ ਮੰਤਰੀ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਬਹੁਤ ਜੱਦੇਵਾਲ ਸਾਹਿਬ ਖਤਰ ਕਿਉਂਕਿ ਮੈਨੂੰ ਗੱਲ ਇਕੱਲੇ ਇਕੱਲੇ ਨੇ ਇਹ ਗੱਲ ਕੀਤੀ ਬਹੁਤ ਚਿੰਤਕ ਨੇ ਕਿ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਮੀਟਿੰਗ ਤਾਂ ਹੈਗੀ ਹੈਗੀ ਤੇ ਬਹੁਤ ਵੱਡਾ ਐਫਰਟ ਬੋਡੀ ਵੱਡੀ ਇਹਨੂੰ ਅਹਿਮੀਅਤ ਦੇ ਕੇ ਉਹ ਡਾਇਲੌਗ ਆ ਜਿਹੜਾ ਗੱਲਬਾਤ ਆ ਸੈਂਟਰ ਗਵਰਨਮੈਂਟ ਆ ਜਿਹੜੀ ਉਹ ਕਰ ਰਹੀ ਹੈ ਪਰ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਜੇ ਤੁਸੀਂ ਕਿਸਾਨਾਂ ਲਈ ਮਜ਼ਦੂਰਾਂ ਲਈ ਜੀ ਉਹਨਾਂ ਲਈ ਇਹ ਜਿਤ ਜਿਤਨੀ ਆ ਤਾਂ ਉਹ ਜੇ ਤੁਸੀਂ ਸਸਤ ਰੇ ਠੀਕ ਰਹਿੰਦੇ ਹੋ ਤਾਂ ਹੀ ਉਹ ਸਾਰੀ ਆ ਜਿਹੜੀ ਗੱਲ ਸ਼੍ਰੀ ਕਰ ਸਕਦੀ ਆ ਇਸ ਕਰਕੇ ਸਾਰੀ ਸਰਕਾਰ ਵੱਲੋਂ ਚਾਹੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਵੱਲੋਂ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਹੈ ਬੱਚਾ ਸਮਝ ਕੇ ਆਪਣਾ ਪੋਤਾ ਸਮਝ ਕੇ ਆਪਣਾ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਭੁਖੜ ਤਾਲ ਖਤਮ ਕਰਕੇ ਮੀਟਿੰਗ ਦੇ ਵਿੱਚ ਸਾਰਾ ਪਾਓ ਤੰਦਰੁਸਤ ਸੇਤਿਆ ਜੇ ਹੋਊਗੇ ਤਾਂ ਬਹੁਤ ਤਕੜੇ ਹੋ ਕੇ ਗੱਲ ਆ ਜਿਹੜੀ ਕਿਸਾਨਾਂ ਤੇ ਮਿਹਨੂਆਂ ਦੀ ਤੁਸੀਂ ਰੱਖੋਗੇ ਮੈਂ ਤੁਹਾਨੂੰ ਵਿਸ਼ਵਾਸ ਕਿਉਂ ਕਿ ਅਸੀਂ ਵੀ ਆਖਰ ਕਿਸਾਨ ਆ ਪੰਜਾਬ ਦੇ ਆ ਮੈਂ ਵੀ ਤੁਹਾਡੇ ਅਸ਼ੀਰਵਾਦ ਨਾਲ ਸਮਾਂ ਸਾਲ ਮੈਂ ਵੀ ਕਰਨੇ ਦੇ ਬੈਠਾ ਹਾਂ ਤੇ ਅਸੀਂ ਚਾਹੁੰਦੇ ਆ ਤੁਹਾਡਾ ਅਸ਼ੀਰਵਾਦ ਸਾਡੇ ਸਿਰ ਤੇ ਰਹੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਉਹਨਾਂ ਦੀ ਜਿਹੜੀ ਜੰਗ ਆ ਜਿਹੜੀ ਉਹਨਾਂ ਦੀ ਫਸਲਾਂ ਦੇ ਪਾਰੇ ਜੇ ਤੱਕ ਉਹ ਤੁਸੀਂ ਹਾਸਲ ਕਰੋ ਕਿ ਫਿਰ ਮੈਂ ਤੁਹਾਡੇ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ ਸਤਕਾਰਯੋਗ ਢੱਲੇਵਾਲ ਸਾਹਿਬ ਤੁਸੀਂ ਆਪਣਾ ਜਲਦੀ ਤੋਂ ਜਲਦੀ ਇਹ ਹੁਕ ਖਰਤਾਲ ਤੋੜ ਕੇ ਚਾਰ ਤਰੀਕ ਨੂੰ ਪੂਰੀ ਤਿਆਰੀ ਨਾਲ ਸਰਕਾਰ ਦੇ ਨਾਲ ਡਾਇਲੌਗ ਕਰੋ ਤੇ ਅੱਗੇ ਵੀ ਜੋ ਚੰਦਾ ਰਹੇਗਾ ਅਸੀਂ ਤੁਹਾਡੇ ਤੋਂ ਅਸ਼ੀਰਵਾਦ ਲੈਣਾ ਹੈ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਕਾਰਯੋਗ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਾਰੀ ਸੈਂਟਰ ਦੀ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਤੇ ਸਾਰੇ ਦੇਸ਼ ਦੇ ਪੰਜਾਬ ਦੇ ਲੋਕਾਂ ਵੱਲੋਂ ਮੈਂ ਬੇਨਤੀ ਕਰਦਾ ਉਹਨਾਂ ਦੀ ਸੇਤ ਬਹੁਤ ਜ਼ਰੂਰੀ ਆ ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਰੇ ਜੂੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਕਰ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨਾਲ ਲਗਾਤਾਰ वार्ता ਹੈ ਜਿਹੜਾ ਉਹ ਕਾਰਵਾਈ ਤੇ ਕਰਨਾ ਚਾਹੁੰਦੀ ਹੈ ਬਹੁਤ ਹੀ ਮੈਂ ਹੁਣ پارਲੀਮੈਂਟ ਸੈਸ਼ਨ ਚੱਲ ਰਿਹਾ ਸੀ ਹਰ ਮინისტრ ਹਰ ਸੀਨੀਅਰ ਬੀਜੇਪੀ ਸਾਡੇ ਜਿੰਨੇ ਵੀ ਮੰਤਰੀ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਬਹੁਤ ਜੱਡੇਵਾਲ ਸਾਹਿਬ ਖਤਰ ਕਿਉਂਕਿ ਮੈਨੂੰ ਗੱਲ ਇਕੱਲੇ ਇਕੱਲੇ ਨੇ ਕੀ ਗੱਲ ਕੀਤੀ ਬਹੁਤ ਚਿੰਤਕ ਨੇ ਤੇ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਮੀਟਿੰਗ ਤਾਂ ਹੈਗੀ ਹੈਗੀ ਤੇ ਬਹੁਤ ਵੱਡਾ ਐਫੀਡ ਬਾਡੀ ਵੱਡੀ ਇਹਨੂੰ ਐਹਮiyet ਦੇ ਕੇ ਉਹ ਡਾਇਲੌਗ ਆ ਜਿਹੜਾ ਗੱਲਬਾਤ ਆ ਸੈਂਟਰ ਗਵਰਨਮੈਂਟ ਆ ਜਿਹੜੀ ਉਹ ਕਰ ਰਹੀ ਹੈ ਪਰ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਜੇ ਤੁਸੀਂ ਕਿਸਾਨਾਂ ਲਈ ਮਜ਼ਦੂਰਾਂ ਲਈ ਜੇ ਉਹਨਾਂ ਲਈ ਇਹ ਜਿੱਤ ਜਿੱਤਨੀ ਆ ਤਾਂ ਉਹ ਜੇ ਤੁਸੀਂ ਸਵਸਥ ਰਹੇ ਠੀਕ ਰਹੇ ਹੋ ਤਾਂ ਹੀ ਉਹ ਸਾਰੀ ਆ ਜਿਹੜੀ ਗੱਲ ਸਿਰੇ ਚੜ ਸਕਦੀ ਆ ਇਸ ਕਰਕੇ ਸਾਰੀ ਸਰਕਾਰ ਵੱਲੋਂ ਚਾਹੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਵੱਲੋਂ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਹੈ ਬੱਚਾ ਸਮਝ ਕੇ ਆਪਣਾ ਪੋਤਾ ਸਮਝ ਕੇ ਆਪਣਾ ਅੱਜ ਜੋ ਬੇਨਤੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਭੁੱਖੜਾਲ ਖਤਮ ਕਰਕੇ ਮੀਟਿੰਗ ਦੇ ਵਿੱਚ ਸਾਰਾ ਪਾਓ ਤੰਦਰੁਸਤ ਸੇਤਿਆ ਜੇ ਹੋ ਗਏ ਤਾਂ ਬਹੁਤ ਤਕੜੇ ਹੋ ਕੇ ਗੱਲ ਆ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਤੁਸੀਂ ਰੱਖੋਗੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿਉਂਕਿ ਅਸੀਂ ਵੀ ਆਖਰ ਕਿਸਾਨ ਆ ਪੰਜਾਬ ਦੇ ਆ ਮੈਂ ਵੀ ਤੁਹਾਡੇ ਅਸ਼ੀਰਵਾਦ ਨਾਲ ਸਵਾ ਸਾਲ ਮੈਂ ਵੀ ਕਰਨੇ ਦੇ ਬੈਠਾ ਹਾਂ ਦੇਖੋ ਜੀ ਤੁਹਾਡਾ ਅਸ਼ੀਰਵਾਦ ਸਾਡੇ ਸਿਰ ਤੇ ਰਹੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਉਹਨਾਂ ਦੀ ਜਿਹੜੀ ਜਿਹੜੀ ਉਹਨਾਂ ਦੀ ਫਸਲਾਂ ਦੇ ਬਾਰੇ ਜੇਕਰ ਉਹ ਤੁਸੀਂ ਹਾਸਲ ਕਰੋ ਤੇ ਫਿਰ ਮੈਂ ਤੁਹਾਡੇ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ ਸਤਕਾਰਯੋਗ ਡੱਲੇਵਾਲ ਸਾਹਿਬ ਤੁਸੀਂ ਆਪਣਾ ਜਲਦੀ ਤੋਂ ਜਲਦੀ ਇਹ ਭੁੱਖ ਹੜਤਾਲ ਤੋੜ ਕੇ ਚਾਰ ਤਰੀਕ ਨੂੰ ਪੂਰੀ ਤਿਆਰੀ ਨਾਲ ਸਰਕਾਰ ਦੇ ਨਾਲ ਡਾਇਲੌਗ ਕਰੋ ਤੇ ਅੱਗੇ ਵੀ ਜੋ ਚੰਦਾ ਰਹੇਗਾ ਅਸੀਂ ਤੁਹਾਡੇ ਤੁਹਾਡੇ ਅਸ਼ੀਰਵਾਦ ਲੈਣਾ